ਆਪਣਾ ਇਨਸਾਫ ਮਾਰਚ ਸੀਗਾ, ਜਿਹੜਾ ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਸੀਗਾ, ਤੇ ਇਸ ਦੇ ਵਿੱਚ ਬਾਕੀ ਜਿਹੜੀਆਂ ਸਾਰੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ, ਹੋਰ ਜਮਹੂਰੀ ਹੱਕਾਂ ਦੀਆਂ ਜਥੇਬੰਦੀਆਂ, ਉਹ ਸ਼ਾਮਲ ਸੀਗਾ। ਇਹਦਾ ਜਿਹੜਾ ਇਹ ਅੱਜ ਮਾਰਚ ਰੱਖਿਆ ਸੀਗਾ ਦਿੱਲੀ ਅੱਜ ਪਹੁੰਚਣ ਦਾ ਸ਼ਾਮ ਤੱਕ, ਤੇ ਕੱਲ੍ਹ ਨੂੰ ਉੱਥੇ ਗੁਰਦੁਆਰਾ ਬੰਗਲਾ ਸਾਹਿਬ ਤੋਂ ਤੁਰ ਕੇ ਗਾਹਾਂ ਸੰਸਦ ਭਵਨ ਹੈ, ਜੰਤਰ ਮੰਤਰ ਹੈ, ਜਿਹੜੇ ਤੱਕ ਹੈ, ਉੱਥੋਂ ਤੱਕ ਮਾਰਚ ਕਰਨ ਦਾ ਸੀਗਾ। ਉਸ ਤੋਂ ਬਾਅਦ ਜਿਹੜਾ ਸੀਗਾ ਇਹ ਮੰਗ ਪੱਤਰ ਦੇਣ ਦਾ ਸੀਗਾ ਪ੍ਰਧਾਨ ਮੰਤਰੀ ਨਿਵਾਸ ਤੇ ਪਹੁੰਚ ਕੇ। ਇਹਦਾ ਜਿਹੜਾ ਮਕਸਦ ਸੀਗਾ ਮੁੱਖ, ਪਹਿਲੀ ਗੱਲ ਤਾਂ ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਨੌਵੇਂ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਸਮਾਗਮ ਆ ਰਿਹਾ ਆ 24 ਤਰੀਕ ਨੂੰ, ਉਹਦਾ ਪੂਰਾ ਸਮਝ ਲਾ ਸਮਾਪਤੀ ਹੈ, ਉਹਨਾਂ ਨੂੰ ਸਮਰਪਿਤ ਹੈ। ਇਹਦੀਆਂ ਮੰਗਾਂ ਇਹ ਸੀਗੀਆਂ ਵੀ ਉਹਨਾਂ ਨੇ ਜਿਹੜੀ ਸ਼ਹਾਦਤ ਦਿੱਤੀ ਹੈ ਦਿੱਲੀ ਚਾਂਦਨੀ ਚੌਂਕ ਦੇ ਵਿੱਚ, ਉਹ ਕਿਸੇ ਐ ਨਹੀਂ ਸਮਝ ਲਓ ਵੀ ਉਹ ਹਿੰਦੂ ਦੀ ਖਾਤਰ ਦਿੱਤੀ ਹੈ, ਕਿਸੇ ਦੀ ਖਾਤਰ। ਉਹ ਜਿਹੜਾ ਵੀ ਹਰ ਇੱਕ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਕੋਈ ਕਿਸੇ ਵਿਚਾਰ ਨੂੰ ਮੰਨੇ, ਕਿਸੇ ਧਰਮ ਨੂੰ ਮੰਨੇ, ਭਾਵੇਂ ਉਹ ਵੇਖੋ ਜਿਹੜਾ ਉਦੋਂ ਮੁਗਲ ਹਕੂਮਤ ਸੀਗੇ, ਔਰੰਗਜ਼ੇਬ ਰਾਜਾ ਸੀਗਾ, ਉਹ ਉਹਨਾਂ ਦਾ ਜਬਰੀ ਧਰਮ ਤਬਦੀਲ ਕਰ ਰਿਹਾ ਸੀਗਾ, ਉਹਨਾਂ ਦੇ ਜਿਹੜੇ ਹੈ ਜਨੇਊ ਜੰਜੂ ਕਹਿ ਦਿੰਦੇ ਆ, ਉਹ ਲਹਾ ਕੇ। ਪਰ ਉਹ ਭਾਵੇਂ ਜਦੋਂ ਖੁਦ ਵੀ ਭਾਵੇਂ ਜਿਹੜੇ ਸਿੱਖ ਗੁਰੂ ਨਾਨਕ ਦੇਵ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕਰ ਆਪਣਾ ਜੰਜੂ ਨੂੰ ਕੋਈ ਆਪਣਾ ਧਰਮ ਨਹੀਂ ਮੰਨਦੇ ਜੰਜ ਪਾਉਣ। ਉਹ ਕਹਿੰਦੇ ਸੀਗੇ ਅਸਲੀ ਗੁਣਾਂ ਦਾ, ਸਿੱਖੀ ਗੁਣਾਂ ਨਾਲ ਹੈ, ਧਾਗਿਆਂ ਨਾਲ ਨਹੀਂ। ਪਰ ਉਹਨਾਂ ਨੇ ਜਦੋਂ ਜਬਰੀ ਲਹਾਇਆ ਜਾਏ, ਕਹਿ ਲਓ ਵੀ ਉਹਨਾਂ ਦੀ ਜਬਰੀ ਧਰਮ ਤਬਦੀਲੀ ਕੀਤੀ ਕਸ਼ਮੀਰ ਦੇ ਹਿੰਦੂਆਂ ਦੀ, ਪੰਡਤਾਂ ਦੀ, ਤਾਂ ਉਹਨਾਂ ਨੇ ਮੂਹਰੇ ਹੋ ਕੇ ਕਿਹਾ ਵੀ ਅਸੀਂ ਇਹ ਜਬਰੀ ਨਹੀਂ ਹੋਣ ਦੇਵਾਂਗੇ, ਹਰ ਇੱਕ ਦਾ ਅਧਿਕਾਰ ਹੈ। ਸੋ ਐਂ ਸਮਝ ਲਓ ਵੀ ਉਹਨਾਂ ਨੇ ਆਪਣੇ ਮਨੁੱਖੀ ਜਿਹੜੇ ਹਰ ਇੱਕ ਦੇ ਅਧਿਕਾਰ ਹੈ ਮਨੁੱਖਾਂ ਦੇ, ਹਰ ਇੱਕ ਦੀ ਜਮਹੂਰੀ ਆਜ਼ਾਦੀ ਹੈ, ਇਸ ਦੀ ਖਾਤਰ ਉਹਨਾਂ ਨੇ ਕੁਰਬਾਨੀ ਕੀਤੀ। ਪਰ ਅੱਜ ਉਹ ਜਿਹੜੇ ਗੁਰੂ ਦਾ 350 ਸਾਲਾ ਹੈਗਾ, ਜਿਨ੍ਹਾਂ ਨੇ ਜਿਹਨੂੰ ਹਿੰਦ ਦੀ ਚਾਦਰ ਜਾਂ ਦੁਨੀਆ ਦੀ ਚਾਦਰ ਕਹਿ ਦਿੰਦੇ ਆ, ਸੰਸਾਰ ਦੀ ਚਾਦਰ ਦਾ ਮਤਲਬ ਹੈ ਵੀ ਉਹਨੇ ਜ਼ੁਲਮ ਤੋਂ ਰੱਖਿਆ ਕੀਤੀ, ਮਨੁੱਖੀ ਅਧਿਕਾਰਾਂ ਦੀ ਆਜ਼ਾਦੀ ਦਵਾਈ। ਪਰ ਜਿਨ੍ਹਾਂ ਨੇ ਦਵਾਈ ਹੈ, ਜਿਨ੍ਹਾਂ ਦਾ ਅੱਜ ਸਮਾਗਮ ਹੈ, ਉਹ ਉਹੀ ਅੱਜ ਜਿਹੜਾ ਹੈਗਾ, ਅੱਜ ਜਿਹੜੇ ਇਹ ਐ ਸਮਝਾਂਗੇ ਮੈਂ ਮੋਦੀ ਹੈ, ਭਾਵੇਂ ਆਪਣੇ ਆਪ ਨੂੰ ਵੱਡਾ ਹਿੰਦੂ ਕਹਾਉਂਦਾ, ਪਰ ਅੱਜ ਉਹੀ ਔਰੰਗਜ਼ੇਬ ਬਣਿਆ ਹੋਇਆ। ਅੱਜ ਉਹ ਜਿਨ੍ਹਾਂ ਦੇ ਮਨੁੱਖੀ ਅਧਿਕਾਰਾਂ ਦੀ ਆਜ਼ਾਦੀ ਦੀ ਖਾਤਰ ਕੁਰਬਾਨੀ ਕੀਤੀ ਸੀ, ਉਹਨਾਂ ਦੇ ਉੱਥੇ ਇਕੱਠੇ ਵੀ ਨਹੀਂ ਹੋਣ ਦੇ ਰਹੇ।
ਪ੍ਰਧਾਨ ਸਾਹਿਬ, ਕੀ ਲੱਗ ਰਿਹਾ ਵੀ ਅੱਜ ਜਿਵੇਂ 8 ਮਹੀਨੇ ਪਹਿਲਾਂ ਸ਼ੰਭੂ ਬਾਰਡਰ ਤੇ ਦੇਖਣ ਨੂੰ ਮਿਲਦਾ ਸੀ ਦ੍ਰਿਸ਼, ਅੱਜ ਫੇਰ ਉਹੀ ਚੀਜ਼ ਨਹੀਂ ਬਣ ਗਈ?
ਜੀ। ਬਿਲਕੁਲ ਜੀ, ਉਹੀ ਥਾਂ, ਉਹੀ ਦਰਖਤ ਹੈ, ਉਹੀ ਨਿਸ਼ਾਨੀਆਂ ਨੇ ਸਾਰੀਆਂ। ਸਾਨੂੰ ਤਾਂ ਸਾਰਾ ਅਸੀਂ ਤਾਂ ਸਾਡੀ ਤਾਂ ਭਾਵਨਾ ਸਾਰੇ ਬੰਦੇ ਦੀ ਜੁੜੀ ਹੋਈ ਸੀ ਵੀ ਧੰਨ ਹੈ ਅਸੀਂ ਉਹ ਥਾਂ ਨੂੰ ਜਿੱਥੇ ਅਸੀਂ ਸਾਲ ਤੋਂ ਵੱਧ ਸਮਾਂ ਆਪਦਾ ਇੱਥੇ ਸੰਘਰਸ਼ ਦੇ ਵਿੱਚ ਗੁਜ਼ਾਰਿਆ, ਸਪੈਂਡ ਕੀਤਾ, ਵੀ ਉੱਥੇ ਅਸੀਂ ਦੁਬਾਰੇ ਸਾਨੂੰ ਜਾਣ ਦਾ ਮੌਕਾ ਮਿਲੂਗਾ। ਉਹੀ ਬਿਲਕੁਲ ਦ੍ਰਿਸ਼ ਬਣ ਰਿਹਾ, ਉਹੀ ਮੂਹਰੇ ਜਿਹੜੀਆਂ ਉੱਥੇ ਜਿੱਥੇ ਪਹਿਲਾਂ ਕੰਧਾਂ ਕੱਢੀਆਂ ਸੀਗੀਆਂ ਹੱਦ ਤੇ, ਉਹੀ ਸਾਨੂੰ ਕੰਧਾਂ ਦਿਸ ਰਹੀਆਂ ਨੇ, ਉਹ ਰੁੱਖਾਂ ਦਿਸ ਰਹੀਆਂ ਨੇ। ਸੋ ਇਹ ਵੀ ਇੱਕ ਤਰ੍ਹਾਂ ਸਮਝ ਲਓ ਵੀ ਇੱਥੇ ਤਾਂ ਅਸੀਂ ਐਂ ਲੱਗਣ ਲੱਗ ਜਾਂਦਾ ਵੀ ਜਿਵੇਂ ਕੋਈ ਪੰਜਾਬ ਵਾਲੇ ਜਿਹੜੇ ਪੰਜਾਬ ਦੇ ਲੋਕ ਹੈ, ਐ ਨਹੀਂ ਵੀ ਇਕੱਲੇ ਕੋਈ ਇੱਕ ਵਰਗ ਜਾਂ ਇਕੱਲੇ ਸਿੱਖ, ਸਾਰੇ ਜਿਹੜੇ ਪੰਜਾਬੀ ਹੈ, ਜਿਹੜੇ ਪੰਜਾਬ ਦੇ ਵਿੱਚ ਸਦੀਆਂ ਤੋਂ ਰਹਿ ਰਹੇ ਹੈ, ਪੰਜਾਬ ਦੀ ਅੰਨ ਪਾਣੀ ਖਾ ਕੇ ਜਿਉ ਰਹੇ ਆ, ਜਿਨ੍ਹਾਂ ਦੇ ਵੱਡ ਵਡੇਰੇ ਪੀੜ੍ਹੀਆਂ ਤੋਂ ਪੰਜਾਬ 'ਚ ਰਹਿੰਦੇ ਰਹੇ ਆ, ਪੰਜਾਬੀ ਬੋਲਦੇ ਆ, ਉਹ ਪੰਜਾਬ ਨੂੰ ਹੀ ਇੱਕ ਹਿਸਾਬ ਨਾਲ ਇਹਨਾਂ ਨੇ ਆਹ ਜਿਹੜੀ ਉਹ ਪਾਕਿਸਤਾਨ ਵਾਲੀ ਸਰਹੱਦ ਹੈ, ਇਹਨਾਂ ਨੇ ਸ਼ੰਭੂ ਬਾਰਡਰ ਤੇ ਲੈ ਜਾਂਦੇ।
ਜਿਵੇਂ ਤੁਹਾਨੂੰ ਅੱਜ 7 ਵਜੇ ਤੋਂ ਸਵੇਰ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈਗਾ, ਲੇਕਿਨ ਤੁਹਾਨੂੰ ਫਿਰ ਵੀ ਜਾਣ ਨਾ ਦਿੱਤਾ ਗਿਆ, ਤਾਂ ਫਿਰ ਤੁਹਾਡਾ ਅਗਲੀ ਰਣਨੀਤੀ ਕੀ ਹੋਊਗੀ?
ਵੇਖੋ ਜੀ, ਇੱਕ ਵਾਰੀ ਤਾਂ ਅਸੀਂ ਸਾਰੀਆਂ ਆਪਣੀਆਂ ਸਾਡੇ ਜਿਹੜੀਆਂ ਸਾਰੇ ਜ਼ਿਲ੍ਹਿਆਂ ਚੋਂ ਵਹੀਕਲ ਆ ਰਹੇ ਹੈ, ਜਨਤਾ ਆ ਰਹੀ ਹੈ ਜਥਿਆਂ ਦੇ ਰੂਪ ਦੇ ਵਿੱਚ, ਬੱਸਾਂ ਤੇ ਆ ਰਹੀ ਹੈ, ਆਪਦੇ ਵਹੀਕਲਾਂ ਤੇ ਆ ਰਹੀ ਹੈ। ਇੱਕ ਵਾਰੀ ਤਾਂ ਅਸੀਂ ਆਪਦੀ ਸਾਰੀ ਫੋਰਸ ਨੂੰ ਇੱਥੇ ਇਕੱਠੀ ਕਰਾਂਗੇ। ਸਾਨੂੰ ਵੀ ਐ ਹੈਗਾ ਵੀ ਜੇ ਪਾਟਵੇਂ ਜਾਵਾਂਗੇ, ਭਾਵੇਂ ਸਾਨੂੰ ਵੇਖੋ ਅਸੀਂ ਬਠਿੰਡੇ ਤੋਂ ਆਏ ਚੱਲੇ ਆ, ਸਾਨੂੰ ਉਧਰ ਸੰਗਰੂਰ ਵਿੱਚ ਦੀ, ਜੀਂਦ ਵਿੱਚ ਦੀ ਸਿੱਧਾ ਪੈਂਦਾ ਸੀਗਾ, ਪਰ ਅਸੀਂ ਫੈਸਲਾ ਕਰਕੇ ਇੱਥੋਂ ਦੀ ਸਾਰਿਆਂ ਨੂੰ ਕੱਢਿਆ ਵੀ ਤਾਂ ਕਿ ਸਾਰੀ ਫੋਰਸ ਆਪਣੀ ਇਕੱਠੀ ਹੋ ਜੇ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਅਪੀਲ ਕਰਾਂਗੇ ਇੱਕ ਵਾਰੀ ਵੀ ਭਾਈ ਅਸੀਂ ਸ਼ਾਂਤਮਈ ਜਾਣਾ, ਅਸੀਂ ਕੋਈ ਐ ਵੀ ਨਹੀਂ ਵੀ ਉੱਥੇ ਪੱਕਾ ਮੋਰਚਾ ਲਾਉਣਾ, ਕੋਈ ਐ ਡਰ ਹੋਵੇ ਵੀ ਭਾਈ ਪਹਿਲਾਂ ਵਾਂਗੂ ਜਿਵੇਂ ਦਿੱਲੀ ਮੋਰਚੇ ਵੇਲੇ ਪੱਕੇ ਤੌਰ ਤੇ ਵੀ ਸਾਡਾ ਇੱਕ ਦਿਨ ਦਾ ਇਹ ਵੀ ਸਾਨੂੰ ਇਹ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਦਾ ਨੂੰ ਸਮਰਪਿਤ ਹੈ। ਜਿਹੜੇ ਬੰਦੀ ਐ ਵੀ ਹੈ, ਜਿਹੜਾ ਪਹਿਲਾਂ ਨਾ ਸਾਨੂੰ ਸਵਾਲ ਉਠਾਇਆ ਸੀ ਵੀ ਇਕੱਲੇ ਤੁਸੀਂ ਜਿਹੜੇ ਬੰਦੀ ਸਿੰਘ ਆ ਸਿੱਖਾਂ ਦੀ ਬੰਦੀ ਸਿੰਘਾਂ ਦੀ ਕਰਦੇ ਆ, ਜਿਹੜੇ ਦੂਜੇ ਸੂਬਿਆਂ ਦੇ ਵਿੱਚ ਜੇਲ੍ਹਾਂ 'ਚ ਬੰਦ ਨੇ, ਵਿਦਿਆਰਥੀ ਆਗੂ ਬੰਦ ਹੈ ਕਿੰਨੇ, ਉਮਰ ਖਾਲਦ ਪੰਜਾਬ ਆਪਣਾ ਦਿੱਲੀ ਵਾਲੀ ਯੂਨੀਵਰਸਿਟੀ ਦਾ, ਨਹਿਰੂ ਯੂਨੀਵਰਸਿਟੀ ਦਾ ਚੋਟੀ ਦਾ ਵਿਦਿਆਰਥੀ ਆਗੂ ਹੈ, ਉਹ ਬੰਦ ਹੈ, ਵੀ ਤੁਸੀਂ ਉਹਨਾਂ ਦੀ ਖਾਤਰ ਕਿਉਂ ਨਹੀਂ ਕਹਿੰਦੇ? ਇਸ ਕਰਕੇ ਸਾਡੀ ਜਿਹੜੀ ਮੰਗ ਪੱਤਰ ਦੇਣਾ ਸੀ ਉਹ ਦੇਸ਼ ਦੀਆਂ ਸਾਰੀਆਂ ਜੇਲ੍ਹਾਂ 'ਚ ਜਿਹੜੇ ਰਾਜਨੀਤਿਕ ਕੈਦੀ ਹੈ, ਪੰਜਾਬ ਦੇ ਬੰਦੀ ਸਿੰਘਾਂ ਸਮੇਤ ਸਾਰੀਆਂ ਜਿਹੜੇ ਰਾਜਨੀਤਿਕ ਕੈਦੀ ਹੈ, ਭਾਵੇਂ ਉਹ ਉਮਰ ਖਾਲਦ ਹੋ ਰਹੀ ਹੈ ਆਪਣੇ ਵਿਦਿਆਰਥੀ ਆਗੂ ਹੈ, ਭਾਵੇਂ ਭੀਮਾ ਕੋਰੇਗਾਂਵ ਇੱਕ ਮਹਾਰਾਸ਼ਟਰ ਦੇ ਵਿੱਚ ਇਹਨਾਂ ਨੇ ਉਹਦੇ ਵਿੱਚ ਬਹੁਤ ਬੁੱਧੀਜੀਵੀ ਵਸਾਏ ਹੈ ਚੋਟੀ ਦੇ, ਜਿਹੜੇ ਸਾਰੇ ਜਿਹੜੇ ਜੇਲ੍ਹਾਂ 'ਚ ਬੰਦ ਨੇ, ਸਾਰਿਆਂ ਦੀ ਸਾਡੀ ਰਿਹਾਈ ਦੀ ਮੰਗ ਅਸੀਂ ਉੱਥੇ ਕਰਨ ਜਾਣਾ।
ਕਿੰਨੀ ਕੁ ਜਥੇਬੰਦੀਆਂ ਅੱਜ ਸ਼ਾਮਲ ਹੋਣਗੀਆਂ ਇਹਦੇ ਵਿੱਚ?
ਦੇਖੋ ਜੀ, ਇਹਦੇ ਵਿੱਚ ਜਥੇਬੰਦੀਆਂ ਦੀ ਜੇ ਆਪਾਂ ਐ ਗਿਣਤੀ ਕਰਨੀ ਹੋਵੇ 1 2 3 ਤਾਂ ਹੋਣੀ ਨਹੀਂ। ਮੈਂ ਜਿੱਥੋਂ ਤੱਕ ਹੈਗਾ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਆਪਣਾ ਸਾਡੇ ਵਾਲਾ ਜੋ ਮੋਰਚਾ ਹੈਗਾ ਕਿਸਾਨ ਮਜ਼ਦੂਰ ਮੋਰਚਾ, ਜਾਂ ਦੂਜਾ SKM ਸੰਯੁਕਤ Kisan Morcha, ਜਾਂ ਤੀਜਾ ਮੋਰਚਾ ਹੈਗਾ, ਉਹਨਾਂ ਦੇ ਲਗਭਗ ਮੇਰਾ ਖਿਆਲ ਹੈ ਵੀ ਸਾਰੀਆਂ ਜਥੇਬੰਦੀਆਂ ਵੀ ਆ ਰਹੀਆਂ। ਧੰਨਵਾਦ।
ਲਾ ਕੇ ਸਮਾਧੀ ਮਾਰ ਜੱਟੜੇ।